ਸਭ ਤੋਂ ਜਿਹੜਾ ਸਰਲ ਤਰੀਕਾ ਹੈ, ਜੇ ਤੈਨੂੰ ਕੁਝ ਵੀ ਨਹੀਂ ਪਤਾ ਤਾਂ ਇੱਕ ਚੀਜ਼ ਦਾ ਤੈਨੂੰ ਹਮੇਸ਼ਾ ਪਤਾ ਹੁੰਦਾ ਹੈ, ਠੀਕ ਹੈ ਨਾ, ਉਹ ਕਿ ਤੁਸੀਂ ਜਿਉਂਦੇ ਹੋ।
ਜੀ,
ਕੁਝ ਵੀ ਚੀਜ਼ ਦਾ ਤੁਹਾਨੂੰ ਨਾ ਪਤਾ ਹੋਵੇ, ਪਰ ਇੱਕ ਚੀਜ਼ ਦਾ ਪਤਾ ਹੁੰਦਾ ਕਿ ਤੁਸੀਂ ਜਿਉਂਦੇ ਹੋ। ਤੇ ਜਿਉਣ ਦਾ ਕਾਰਨ ਹੈ ਸਵਾਸ, ਜਿਹਨੂੰ ਆਪਾਂ ਪ੍ਰਾਣ ਕਹਿ ਦਿੰਦੇ ਆ, ਜਿਹਨੂੰ ਮਹਾਰਾਜ ਨੇ ਪਵਨ ਗੁਰੂ ਕਿਹਾ ਹੈ। ਪ੍ਰਾਣ, ਪਵਨ ਦਾ ਮਤਲਬ ਹੁੰਦਾ ਪ੍ਰਾਣ ਵਾਯੂ, ਪਵਨ ਪ੍ਰਾਣ ਵਾਯੂ। ਜਿਹੜੀ ਪ੍ਰਾਣ ਵਾਯੂ ਆ, ਆਉਂਦੀ ਤੇ ਜਾਂਦੇ ਜਿਹੜੇ ਸਵਾਸ ਨੇ, ਜਿਹਦੇ 'ਚ ਇਹ ਸਮਾਈ ਹੋਈ ਹੈ, ਉਹ ਗੁਰੂ ਹੈ। ਤੋ ਕੁਝ ਵੀ ਨਾ ਪਤਾ ਹੋਵੇ ਤੇ ਜੀਵਨ ਦਾ ਪਤਾ ਹੁੰਦਾ ਹੈ, ਤੇ ਜੀਵਨ ਦਾ ਮੂਲ ਹੈ ਪ੍ਰਾਣ। ਤੋ ਪ੍ਰਾਣ ਜਿਹੜੇ ਹਨ, ਇੱਥੋਂ ਹੀ ਸਾਰੀ ਸਾਧਨਾ ਸ਼ੁਰੂ ਕੀਤੀ ਜਾਂਦੀ ਆ, ਕਿਉਂਕਿ ਜੀਵਨ ਵੀ ਇੱਥੋਂ ਹੀ ਸ਼ੁਰੂ ਹੋਇਆ ਹੈ, ਤੇ ਜੀਵਨ ਤਦ ਤੱਕ ਹੈ ਜਦ ਤੱਕ ਇਹ ਹਨ, ਤੇ ਜੋ ਹੈ ਉਹਦੇ ਤੋਂ ਹੀ ਤੁਸੀਂ ਕੁਝ ਪ੍ਰਾਪਤ ਕਰ ਸਕਦੇ ਜੇ। ਬਾਕੀ ਤੁਹਾਡੀ ਸਾਰੀ ਮਾਨਤਾ ਹੈ, ਹਰ ਚੀਜ਼ ਤੁਹਾਡੀ ਇੱਕ ਮਾਨਤਾ ਹੈ। Dasam Duar ਵੀ ਹਜੇ ਤੁਹਾਡੀ ਮਾਨਤਾ ਹੈ, ਤੀਜਾ ਨੇਤਰ ਵੀ ਇੱਕ ਮਾਨਤਾ ਹੈ, ਰੱਬ ਵੀ ਇੱਕ ਮਾਨਤਾ ਹੈ। ਇਸ ਵੇਲੇ ਤੁਹਾਡੀ ਇੱਕੋ ਚੀਜ਼ ਜਿਹੜੀ ਤੁਸੀਂ ਜਾਣਦੇ ਹੋ, ਤੁਸੀਂ ਮੁਨਕਾਰ ਨਹੀਂ ਕਰ ਸਕਦੇ। ਜੇ ਕਹੋਗੇ ਵੀ ਨਹੀਂ ਮੈਂ ਨਹੀਂ ਜਾਣਦਾ, ਉਹਦੇ ਲਈ ਵੀ ਤੁਹਾਡਾ ਪਹਿਲਾਂ ਜਿਉਣਾ ਜ਼ਰੂਰੀ ਆ। ਤੇ ਜੀਵਨ ਜੋ ਹੈ ਉਹ ਪ੍ਰਾਣ ਹਨ, ਪ੍ਰਾਣ ਆਣਗੇ ਤੇ ਜੀਵਨ ਹਨ, ਤੇ ਜੀਵਨ ਤੇ ਪ੍ਰਾਣ ਇੱਕ ਹਨ। ਤੋ ਆਪਣੇ ਜੀਵਨ ਤੋਂ ਸ਼ੁਰੂ ਕਰੋ, ਹਾਂ, ਆਪਣੇ ਪ੍ਰਾਣਾਂ ਤੋਂ ਸ਼ੁਰੂ ਕਰੋ। ਹੁਣ ਪ੍ਰਾਣ ਆ ਰਹੇ ਨੇ ਤੇ ਪ੍ਰਾਣ ਜਾ ਰਹੇ ਨੇ, ਇਹਨਾਂ ਪ੍ਰਾਣਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਦੋਂ ਪ੍ਰਾਣ ਰੁਕਦੇ ਹਨ, ਠੀਕ, ਤੇ ਸਾਡੇ ਅੰਦਰ ਜੀਵਨ ਰੁਕਦਾ ਹੈ। ਤੇ ਜਦੋਂ ਜੀਵਨ ਰੁਕ ਕੇ ਤੁਸੀਂ ਉਹ ਰੋਕ ਕੇ ਉਹਦਾ ਅਨੁਭਵ ਕਰਦੇ ਜੇ, ਤਾਂ ਉਹਦੀ ਗਹਿਰਾਈ 'ਚ ਤੁਸੀਂ ਜਾ ਸਕਦੇ ਜੇ। ਹੁਣ ਜੀਵਨ ਆ ਰਿਹਾ ਹੈ, ਜਾ ਰਿਹਾ ਹੈ, ਆ ਰਿਹਾ ਹੈ, ਜਾ ਰਿਹਾ ਹੈ, ਠੀਕ ਹੈ ਨਾ, ਉਹਦੀ ਗਹਿਰਾਈ ਦਾ ਪਤਾ ਨਹੀਂ ਲੱਗਦਾ। ਜ਼ਿੰਦਗੀ ਖੁਦ ਇਬਾਦਤ ਹੈ ਮਗਰ ਹੋਸ਼ ਨਹੀਂ। ਬਸ ਆਹੀ ਆ, ਜ਼ਿੰਦਗੀ ਖੁਦ ਇਬਾਦਤ ਹੈ ਮਗਰ ਹੋਸ਼ ਨਹੀਂ। ਪ੍ਰੋਬਲਮ ਆ ਕਿ ਅਸੀਂ ਹਰ ਚੀਜ਼ 'ਚ ਹਰ ਇਬਾਦਤ ਕੁਝ ਹੋਰ ਹੀ ਲੱਭੀ ਜਾ ਰਹੇ ਹਾਂ, ਧਿਆਨ ਕੁਝ ਹੋਰ ਹੀ ਲੱਭੀ ਜਾ ਰਹੇ ਹਾਂ। ਉਹ ਵੀ ਅੱਛੀ ਗੱਲ ਆ, ਜਿਨ੍ਹਾਂ ਦੀ ਅਵਸਥਾ ਹੈ ਉਹ ਕਰ ਸਕਦੇ ਨੇ, ਬਟ ਮੂਲ ਜੋ ਹੈ ਉਹ ਇਹ ਹੈ ਕਿ ਜ਼ਿੰਦਗੀ ਖੁਦ ਇਬਾਦਤ ਹੈ ਮਗਰ ਹੋਸ਼ ਨਹੀਂ। ਇਹ ਜਿਹੜੀ ਜ਼ਿੰਦਗੀ ਹੈ ਇਹਨੂੰ ਇਬਾਦਤ ਕਿਵੇਂ ਬਣਾਉਣਾ ਤੇ ਹੋਸ਼ ਕਿਵੇਂ ਲਿਆਉਣੀ। ਤੇ ਹੋਸ਼ ਫੇਰ ਆਉਂਦੀ ਹੈ ਜੇ ਤੁਸੀਂ ਪ੍ਰਾਣਾਂ ਨੂੰ ਰੋਕਣਾ ਸ਼ੁਰੂ ਕਰ ਦਿਓ। ਹੁਣ ਇਸ ਵੇਲੇ ਪਤਾ ਨਹੀਂ ਵੀ ਜੀਵਨ ਹੈਗਾ ਵੀ ਆ ਕਿ ਨਹੀਂ ਹੈਗਾ, ਪ੍ਰਾਣ ਹੈਗੇ ਆ ਕਿ ਨਹੀਂ ਹੈਗੇ। ਹੁਣ ਮੈਂ ਸਾਹ ਅੰਦਰ ਲਏ, ਰੋਕਿਆ, ਕੁਝ ਮਿੰਟਾਂ 'ਚ ਮੈਨੂੰ ਪਤਾ ਲੱਗਿਆ ਵੀ ਸਾਹ ਹੈ ਤੇ ਜੀਵਨ ਵੀ ਹੈ ਤੇ ਪ੍ਰਾਣ ਵੀ ਹੈ। ਹਾਂ, ਬਸ ਆਹ ਹੀ ਹੈ ਸਾਧਨਾ, ਇੱਥੋਂ ਸ਼ੁਰੂ ਕਰੋ। ਤੇ ਸਾਹ ਨੂੰ ਅੰਦਰ ਖਿੱਚੋ, ਸਾਹ ਨੂੰ ਅੰਦਰ ਰੋਕੋ, ਬਸ ਅੰਦਰ ਰੋਕ ਕੇ ਤੁਸੀਂ ਕੋਈ ਮੰਤਰ ਦਾ ਉਚਾਰਨ ਕਰ ਲਓ, ਜਿਹੜਾ ਤੁਹਾਨੂੰ ਸੌਖਾ ਲੱਗਦਾ ਮੰਤਰ ਤੁਸੀਂ ਉਹਦਾ ਉਚਾਰਨ ਕਰ ਲਓ। ਸਤਨਾਮ ਕਰ ਲਓ, ਵਾਹਿਗੁਰੂ ਕਰ ਲਓ। ਇਨਹੇਲ ਕਰਕੇ ਜੀਵਨ ਨੂੰ ਅੰਦਰ ਰੋਕ ਕੇ, ਜ਼ਿੰਦਗੀ ਨੂੰ ਅੰਦਰ ਰੋਕ ਕੇ ਇਹਨੂੰ ਇਬਾਦਤ ਬਣਾਓ। ਬਸ ਇਹ ਹੈ ਇਬਾਦਤ। ਜ਼ਿੰਦਗੀ ਖੁਦ ਇਬਾਦਤ ਹੈ ਮਗਰ ਹੋਸ਼ ਨਹੀਂ। ਇਹਦੇ ਨਾਲ ਤੈਨੂੰ ਹੋਸ਼ ਵੀ ਆਏਗੀ, ਜ਼ਿੰਦਗੀ ਦਾ ਵੀ ਪਤਾ ਲੱਗੂਗਾ ਤੇ ਇਬਾਦਤ ਦਾ ਵੀ ਪਤਾ ਲੱਗੂਗਾ। ਠੀਕ, ਤਾਂ ਸਾਹ ਨੂੰ ਅੰਦਰ ਰੋਕ ਕੇ ਪਹਿਲਾਂ 5 ਵਾਰੀ ਵਾਹਿਗੁਰੂ ਕਹੋ, ਫਿਰ ਇਹਨੂੰ 8 ਤੇ ਚੱਲ ਜਾਓ, ਫਿਰ 10 ਤੇ ਚੱਲ ਜਾਓ, ਅੰਦਰ ਜਪਣਾ ਹੈ, ਫਿਰ 20 ਤੇ ਚੱਲ ਜਾਓ। ਇਸ ਤਰ੍ਹਾਂ ਕਰਦੇ ਕਰਦੇ ਹੌਲੀ ਹੌਲੀ 108 ਤੱਕ ਚੱਲ ਜਾਓ। ਇਹਦੇ ਨਾਲ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਏਗੀ। ਤਾਂ ਸਾਹ ਨੂੰ ਅੰਦਰ ਰੋਕਿਆ, ਹੱਥ ਵਿੱਚ ਮਾਲਾ ਫੜ ਲਈ। ਮਾਲਾ ਦਾ ਮਤਲਬ ਹੁੰਦਾ ਮਾ ਲਾ, ਮਾ ਹੁੰਦੀ ਈਗੋ, ਲਾ ਦਾ ਮਤਲਬ ਹੁੰਦਾ ਖਾਤਮਾ। ਉਹ ਟੂਲ ਜਿਹਦੇ ਨਾਲ ਤੁਹਾਡੇ ਈਗੋ ਦਾ, ਤੁਹਾਡੀ ਹਉਮੈ ਦਾ ਖਾਤਮਾ ਹੁੰਦਾ ਹੈ, ਡਿਜ਼ੋਲਵ ਹੁੰਦਾ ਹੈ। ਤਾਂ 108 ਮਣਕੇ ਜਿਹੜੇ ਨੇ ਉਹ ਹਿਰਦੇ ਚੋਂ 108 ਨਾੜੀਆਂ ਨਿਕਲਦੀਆਂ ਨੇ, ਜਿਹੜਾ ਹਿਰਦੇ ਚੱਕਰ ਆ। ਤਾਂ ਉਹਦੇ ਨਾਲ 108 ਜਿਹੜੇ ਹਨ, ਉਹਦੇ ਨਾਲ ਉਹ ਸਾਰੀਆਂ ਨਾੜੀਆਂ ਜਿਹੜੀਆਂ ਐਕਟੀਵੇਟ ਹੁੰਦੀਆਂ ਨੇ, ਹਿਰਦਾ ਖੁੱਲਦਾ ਹੈ। ਤੋ ਇਹਨੂੰ ਸਾਹ ਨੂੰ ਅੰਦਰੋਂ ਰੋਕ ਕੇ ਹੋਲਡ ਕਰਕੇ ਹੱਥ 'ਚ ਮਾਲਾ ਫੜੋ, ਹੌਲੀ ਹੌਲੀ ਕਰਦੇ ਕਰਦੇ 108 ਤੱਕ ਪਹੁੰਚੋ। ਹਾਂ, ਇਹਦੇ ਨਾਲ ਤੁਹਾਨੂੰ ਪਤਾ ਲੱਗੇਗਾ ਜ਼ਿੰਦਗੀ ਖੁਦ ਇਬਾਦਤ ਹੈ ਮਗਰ ਹੋਸ਼ ਨਹੀਂ। ਹਾਂ, ਇਹਦੇ ਨਾਲ ਤੁਹਾਨੂੰ ਪਵਨ ਗੁਰੂ ਦਾ ਅਨੁਭਵ ਹੋਏਗਾ। ਇਹ ਹੈ ਪਵਨ ਗੁਰੂ। ਠੀਕ, ਜਦੋਂ ਸਵਾਸ ਨੂੰ ਰੋਕ ਲਿਆ ਪਵਨ ਗੁਰੂ, ਫਿਰ ਜਦੋਂ ਨਾਲ ਮਨ ਦੇ ਨਾਲ ਸਿਮਰਨ ਕੀਤਾ, ਨਾਲ ਸ਼ਬਦ ਨੂੰ ਜੋੜ ਲਿਆ, ਸ਼ਬਦ ਗੁਰੂ, ਪਵਨ ਗੁਰੂ, ਸ਼ਬਦ ਗੁਰੂ। ਇਹ ਜਦੋਂ ਆਪਸ 'ਚ ਇਹਨਾਂ ਦਾ ਮਿਲਾਪ ਹੋ ਗਿਆ, ਸੰਤੋ ਮਨ ਪਵਨ ਹੈ, ਮਨ ਤੇ ਪਵਨ ਦਾ ਆਪਸ 'ਚ ਮਿਲਾਪ ਹੋ ਗਿਆ, ਮਰ ਕਹਿੰਦੇ ਸੁੱਖ ਬਣਿਆ। ਸੰਤੋ ਮਨ ਪਵਨ ਹੈ ਇੱਕ ਹੋ ਗਿਆ, ਸੁੱਖ ਬਣਿਆ, ਤੈਨੂੰ ਸੁੱਖ ਦੀ ਪ੍ਰਾਪਤੀ ਹੋਏਗੀ। ਕਿਛ ਜੋਗ ਪ੍ਰਾਪਤ ਕਰਿਆ, ਫਿਰ ਤੈਨੂੰ ਜੋਗ ਵਿੱਚ ਤੇਰੀ ਪ੍ਰਵੇਸ਼ ਕੀ ਹੋਏਗੀ। ਤੂੰ ਪ੍ਰਵੇਸ਼ ਕਰੇਗਾ ਯੋਗ ਵਿੱਚ। ਯੋਗ ਦਾ ਭਾਵ ਜੁੜਨਾ, ਆਪਣੇ ਆਪ ਨਾਲ ਜੁੜਨਾ, ਸੰਸਾਰ ਬ੍ਰਹਮੰਡ ਨਾਲ, ਪ੍ਰਮਾਤਮਾ ਨਾਲ ਜੁੜਨਾ, ਜੋ ਟੋਟੈਲਿਟੀ ਜੋ ਹੈ ਉਹਦੇ ਨਾਲ ਜੁੜਨਾ। ਤੋ ਇਹ ਜਿਹੜਾ ਹੈ ਇਹ ਸਰਲ ਤਰੀਕਾ ਹੈ ਸਾਧਨਾ ਕਰਨ ਦਾ। ਹਾਂ, ਹੌਲੀ ਹੌਲੀ ਵਧੋ। ਸਤਨਾਮ।